ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪਸ਼ੂਆਂ ਨੂੰ ਆਉਣ ਵਾਲੀ ਇੱਕ ਆਮ ਸਮੱਸਿਆ ਬਾਰੇ। ਆਮ ਵੀ ਨਹੀਂ ਕਹਿ ਸਕਦੇ, ਪਰ ਇਹ ਸਮੱਸਿਆ ਅਕਸਰ ਪਸ਼ੂ ਪਾਲਕਾਂ ਨੂੰ ਚਿੰਤਤ ਕਰ ਦਿੰਦੀ ਆ, ਚਿੰਤਾ ਦੇ ਵਿੱਚ ਪਾ ਦਿੰਦੀ ਆ ਕਿ ਸਾਡੇ ਪਸ਼ੂ ਨੂੰ ਕੋਈ ਵੱਡੀ ਬਿਮਾਰੀ ਦਾ ਖਤਰਾ ਗਾ। ਆਪਾਂ ਗੱਲ ਕਰਦੇ ਹਾਂ ਰੋਲਿੰਗ ਟੰਗ। ਅਕਸਰ ਆਪਾਂ ਗਾਈਆਂ ਮੱਝਾਂ ਦੇ ਬੱਚਿਆਂ ਨੂੰ ਜਾਂ ਵੱਡੀਆਂ ਹੀਫਰਾਂ ਨੂੰ ਜਿਹੜੀ ਜੀਭ ਆ, ਟੰਗ ਆ, ਉਹਨੂੰ ਰੋਲਿੰਗ ਕਰਦੇ ਦੇਖਿਆ ਹੋਊਗਾ, ਅੰਦਰ ਬਾਹਰ ਕਰਦੇ ਦੇਖਿਆ ਹੋਊਗਾ। ਪਹਿਲੀ ਗੱਲ ਤਾਂ ਇਹ ਕੋਈ ਆਦਤ ਬਣ ਜਾਂਦੀ ਆ। ਦੂਜਾ ਪੁਆਇੰਟ ਇਹਦੇ ਵਿੱਚ ਆਪਾਂ ਗੱਲ ਕਰਦੇ ਆ ਕਿ ਜਦੋਂ ਬੱਚੇ ਨੂੰ ਦੁੱਧ ਪਿਆਇਆ ਜਾਂਦਾ ਗਾ, ਉਸ ਬੱਚਿਆਂ ਦੇ ਵਿੱਚ ਆਉਣ ਵਾਲੀ ਸਮੱਸਿਆ ਬਾਰੇ ਗੱਲ ਕਰਾਂਗੇ ਪਹਿਲਾਂ ਆਪਾਂ। ਜਦੋਂ ਇੱਕ ਬੱਚੇ ਨੂੰ ਦੁੱਧ ਪਿਆਇਆ ਜਾਂਦਾ, ਉਹਨੂੰ ਹੌਲੀ ਹੌਲੀ ਦੁੱਧ ਤੋਂ ਛੱਡਿਆ ਕਰੋ, ਕਿਉਂਕਿ ਜਦੋਂ ਆਪਾਂ ਇੱਕਦਮ ਦੁੱਧ ਤੋਂ ਛੱਡ ਦਿੰਦੇ ਆ, ਉਹ ਸਟ੍ਰੈਸ ਦੇ ਵਿੱਚ ਆ ਜਾਂਦਾ ਗਾ, ਉਹਨੂੰ ਇਹ ਰੋਲਿੰਗ ਟੰਗ ਦੀ ਸਮੱਸਿਆ ਆ ਜਾਂਦੀ ਆ। ਦੂਜਾ ਪੁਆਇੰਟ ਹੈ ਇਹਦੇ ਵਿੱਚ, ਲੰਮੇ ਸਮੇਂ ਤੋਂ ਜਿਹੜਾ ਬੱਚਾ ਹੈਗਾ ਉਹ ਇੱਕ ਜਗ੍ਹਾ ਤੇ ਬੰਨਿਆ ਪਿਆ, ਉਹਨੂੰ ਉਹ ਵਾਤਾਵਰਨ ਠੀਕ ਨਹੀਂ ਲੱਗ ਰਿਹਾ, ਉਹ ਸਟ੍ਰੈਸ ਦੇ ਵਿੱਚ ਆ, ਉਹਦੇ ਕਾਰਨ ਵੀ ਰੋਲਿੰਗ ਟੰਗ ਕਰਨ ਲੱਗ ਜਾਂਦਾ ਹੈਗਾ। ਤੀਜਾ ਕਾਰਨ ਆ, ਉਹਨੂੰ ਕੋਈ ਮਿਲਣ ਦੀ ਕਮੀ ਆ। ਮਿਲਣ ਕਈ ਪ੍ਰਕਾਰ ਦੇ ਹੋ ਸਕਦੇ ਆ, ਕੋਈ ਲੀਵਰ ਟੌਨਿਕ ਦੀ ਕਮੀ ਵੀ ਹੋ ਸਕਦੀ ਆ। ਉਹਦੇ ਵਿੱਚ ਤੁਸੀਂ ਐਗਰੀਮੈਨ, ਰੈਪਲੋਮਿਨ ਵਗੈਰਾ ਲੀਵਰ ਟੌਨਿਕ ਤੁਸੀਂ ਦੇ ਸਕਦੇ ਹੋ, ਜਿੰਨੀ ਉਹਦੀ ਵਜਨ ਆ ਉਹਦੇ ਹਿਸਾਬ ਨਾਲ ਤੁਸੀਂ ਉਹਨੂੰ ਦੇ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕਿ ਵੱਡੀਆਂ ਗਾਈਆਂ ਦੇ ਵਿੱਚ ਕਿਉਂ ਹੋ ਜਾਂਦਾ। ਚਲੋ ਇਹ ਤਾਂ ਆਪਾਂ ਮੰਨ ਲਿਆ ਵੀ ਦੁੱਧ ਦੇ ਕਾਰਨ ਹੋ ਜਾਂਦਾ ਜਾਂ ਮਿਲਣ ਦੀ ਕਮੀ ਦੇ ਨਾਲ। ਗਾਈਆਂ ਦੇ ਵਿੱਚ, ਹੀਫਰਾਂ ਦੇ ਵਿੱਚ ਵੀ ਇਹੀ ਕਾਰਨ ਆ ਕਿ ਇੱਕ ਤਾਂ ਉਹਨਾਂ ਨੂੰ ਲੰਮੇ ਸਮੇਂ ਤੋਂ ਇੱਕ ਥਾਂ ਤੇ ਬੰਨਿਆ ਗਿਆ, ਉਹ ਸਟ੍ਰੈਸ ਦੇ ਵਿੱਚ ਆ, ਉਹਨਾਂ ਨੂੰ ਵਧੀਆ ਸੁੱਕਾ ਚਾਰਾ ਜਿੰਨਾ ਉਹਨਾਂ ਨੂੰ ਅਵੇਲੇਬਲ ਚਾਹੀਦਾ ਸੀ ਉਹਨਾਂ ਦੇ ਸਰੀਰ ਨੂੰ, ਉਹ ਨਹੀਂ ਮਿਲ ਸਕਿਆ। ਉਹਨਾਂ ਨੂੰ ਵੀ ਮਿਲਣ ਦੀ ਕਮੀ ਹੋ ਸਕਦੀ ਹੈ, ਕਿਉਂਕਿ ਆਪਾਂ ਲਗਾਤਾਰ ਦੁੱਧ ਦੀ ਚਵਾਈ ਕਰ ਰਹੇ ਹਾਂ, ਉਹਨਾਂ ਦੇ ਮਿਲਣ ਪੂਰੇ ਨਹੀਂ ਹੋ ਰਹੇ। ਤੀਜਾ ਕਾਰਨ ਆ ਕਿ ਉਹਨਾਂ ਨੂੰ ਜਿਹੜਾ ਤਾਜ਼ਾ ਪਾਣੀ ਨਹੀਂ ਮੁਹੱਈਆ ਕਰਾਇਆ ਗਿਆ। ਲੰਮੇ ਸਮੇਂ ਤੋਂ ਇੱਕ ਥਾਂ ਤੇ ਬੰਨੇ ਹੋਏ ਆ, ਗੰਦਗੀ ਵਗੈਰਾ ਕਿ ਉਹਨਾਂ ਕੋਲੇ ਗੰਦਗੀ ਵੀ ਚਲੋ ਆਪਾਂ ਸਾਫ਼ ਕਰ ਰਹੇ ਹਾਂ, ਪਰ ਲੰਮੇ ਸਮੇਂ ਤੋਂ ਇੱਕ ਪਸ਼ੂ ਨੂੰ ਇੱਕ ਥਾਂ ਤੇ ਬੰਨਣਾ ਬਹੁਤ ਹੀ ਲਾਪਰਵਾਹੀ ਜਿਹੜੀ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਜਦੋਂ ਪਸ਼ੂ ਇੱਕ ਜਗ੍ਹਾ ਤੇ ਬੰਨਿਆ ਰਹਿੰਦਾ ਉਹ ਬੋਰਿੰਗ ਹੋ ਜਾਂਦਾ। ਆਪਾਂ ਨੂੰ ਇੱਕ ਜਗ੍ਹਾ ਤੇ ਬਿਠਾ ਕੇ ਰੱਖਿਆ ਜਾਵੇ, ਆਪਾਂ ਵੀ ਬੋਰਿੰਗ ਹੋ ਜਾਂਗੇ। ਇਸੇ ਤਰ੍ਹਾਂ ਹੀ ਪਸ਼ੂ ਦਾ ਹੁੰਦਾ ਹੈਗਾ, ਜਦੋਂ ਉਹ ਬੋਰ ਹੋ ਰਿਹਾ, ਆਪਣੇ ਸਰੀਰ ਨੂੰ ਬੋਰ ਕਰ ਰਿਹਾ ਵੀ ਇਹ ਇੱਕ ਜਗ੍ਹਾ ਉਹਦੇ ਲਈ ਸਹੀ ਨਹੀਂ ਆ, ਮੈਨੂੰ ਵੀ ਖੁੱਲ੍ਹਾ ਰਹਿਣਾ ਚਾਹੀਦਾ, ਤਾਂ ਕਰਕੇ ਉਹ ਰੋਲਿੰਗ ਟੰਗ ਆ ਜਿਹੜੀ ਉਹਦੀ ਸਮੱਸਿਆ ਆ ਜਾਂਦੀ ਆ, ਉਹ ਸਟ੍ਰੈਸ ਦੇ ਵਿੱਚ ਚੱਲ ਰਿਹਾ ਤੁਹਾਡਾ ਪਸ਼ੂ। ਇੱਕ ਇਹਦੇ 'ਚ ਹੋਰ ਕਾਰਨ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਕਾਰਨ ਦੁੱਧ ਦੀ ਸਮੱਸਿਆ ਵੀ ਆ ਸਕਦੀ ਆ। ਦੁੱਧ ਦੀ ਸਮੱਸਿਆ ਕਿਉਂ ਆ ਸਕਦੀ ਆ? ਦੁੱਧ ਤੁਹਾਡਾ ਬਿਲਕੁਲ ਡਾਊਨ ਜਾ ਸਕਦਾ, ਕਿਉਂਕਿ ਤੁਹਾਡੇ ਪਸ਼ੂ ਨੂੰ ਸਹੀ ਚਾਰਾ ਉਹਦੇ ਅੰਦਰ ਹਜਮ ਹੀ ਨਹੀਂ ਹੋਣਾ, ਕਿਉਂਕਿ ਉਹਦਾ ਜਿਹੜਾ ਸਾਰਾ ਧਿਆਨ ਆ ਉਹ ਰੋਲਿੰਗ ਟੰਗ ਦੇ ਵੱਲ ਚੱਲੂਗਾ, ਉਹ ਜਗਾਲੀ ਨਹੀਂ ਕਰੂਗਾ, ਵਧੀਆ ਇਨਟੇਕ ਨਹੀਂ ਲਊਗਾ। ਇਹ ਸਮੱਸਿਆ ਤੁਹਾਡੇ ਪਸ਼ੂ ਨੂੰ ਆ ਗਈ ਤਾਂ ਉਹਨੇ ਦੁੱਧ ਦੇ ਵਿੱਚ ਬਿਲਕੁਲ ਹੀ ਕਟੌਤੀ ਕਰ ਦੇਣੀ ਆ।
ਇਸੇ ਤਰ੍ਹਾਂ ਤੁਸੀਂ ਜੇਕਰ ਇਸ ਚੀਜ਼ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਇੱਕ ਤਾਂ ਵੱਡੀਆਂ ਗਾਈਆਂ ਨੂੰ ਵੀ, ਛੋਟੇ ਬੱਚਿਆਂ ਨੂੰ, ਹੀਫਰਾਂ ਨੂੰ, ਕੱਟੀਆਂ ਨੂੰ, ਵੱਛੀਆਂ ਨੂੰ ਲੀਵਰ ਟੌਨਿਕ ਜਾਂ ਰੈਪਨੋਨਲ ਜਾਂ ਆਪਣਾ ਕੋਈ ਐਗਰੀਮਨ ਫੋਰਟ ਵਗੈਰਾ ਇਹ ਪਾਉਂਦੇ ਰਹੋ ਲਗਾਤਾਰ। ਇਹ ਚੀਜ਼ਾਂ ਕਿਵੇਂ ਪਾਉਣੀਆਂ ਨੇ ਇਹ ਵੀ ਮੈਂ ਵੀਡੀਓ ਬਣਾ ਚੁੱਕਿਆ ਗਾ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਚੀਜ਼ਾਂ ਪਾਉਂਗੇ, ਇੱਕ ਸਮੁੰਦਰੀ ਨੂਣ ਆਉਂਦਾ ਡਲੇ ਵਾਲਾ, ਉਹ ਰੱਖੋ। ਸਰਕਾਰੀ ਹਸਪਤਾਲਾਂ ਦੇ ਵਿੱਚੋਂ ਇੱਕ ਇੱਟ ਜਿਹੀ ਬਣੀ ਆਉਂਦੀ ਆ, ਧਾਤਾਂ ਦਾ ਜਿਹੜਾ ਮਿਸ਼ਰਣ ਆ ਉਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਉਹ ਤੁਸੀਂ ਆਪਣੇ ਪਸ਼ੂਆਂ ਮੂਹਰੇ ਲਮਕਾ ਸਕਦੇ ਹੋ ਜਾਂ ਧਰ ਸਕਦੇ ਹੋ। ਉਹਦੇ ਮੂਹਰੇ ਜੀਭਾਂ ਮਾਰਨਗੇ ਪਸ਼ੂ, ਧਾਤਾਂ ਦੀ ਜਿਹੜੀ ਕਮੀ ਆ ਉਹ ਵੀ ਪੂਰੀ ਹੋਊਗੀ ਤੁਹਾਡੇ ਪਸ਼ੂਆਂ ਦੀ। ਇੱਕ ਜੀਆਂ ਵਾਲੀ ਗੋਲੀ ਤੋਂ ਗੁਰੇਜ਼ ਨਾ ਕਰੋ ਬਿਲਕੁਲ ਵੀ। ਜੀਆਂ ਵਾਲੀ ਗੋਲੀ ਦਿੰਦੇ ਰਹੋਗੇ ਪਸ਼ੂ ਨੂੰ ਤਾਂ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਘਟੂਗੀ, ਮਸਟੈਟਸ ਦੀ ਪ੍ਰੋਬਲਮ ਵੀ ਘਟੂਗੀ, ਤੇਜ਼ਾਬੀਪਨ ਦੀ ਪ੍ਰੋਬਲਮ ਵੀ ਘਟੂਗੀ ਤੇ ਰੋਲਿੰਗ ਟੰਗ ਦੀ ਸਮੱਸਿਆ ਵੀ ਹੱਲ ਹੋ ਸਕਦੀ ਹੈ। ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।